ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅਸੀਂ ਤਾਂ ਇਹ ਸੋਚਦੇ ਸੀ ਕਿ ਤੁਹਾਨੂੰ ਦੱਸਾਂਗੇ ਕਿ ਹਰਚਰਨ ਭੁੱਲਰ ਬਾਰੇ ਕੀ ਅਪਡੇਟ ਹੈ। ਜਦੋਂ ਦੇ ਦਲਾਲ ਕ੍ਰਿਸ਼ਨੂ ਸ਼ਾਰਦਾ ਤੇ ਇਸ ਨੂੰ ਬਿਠਾਇਆ ਭੁੱਲਰ ਨੂੰ ਆਹਮੋ ਸਾਹਮਣੇ, ਤਾਂ ਕੀ ਨਵਾਂ ਨਿਕਲਿਆ, ਕੀ ਜੱਜਾਂ ਨਾਲ ਵੀ ਕੋਈ ਜਿਹੜਾ ਇਹਨਾਂ ਦਾ ਗੱਠਜੋੜ ਸੀ, ਯਾਨੀ ਜੁਡੀਸ਼ਰੀ ਵੀ ਨਾਲ ਮਿਲ ਗਈ, ਹੋਰ ਅਫਸਰ ਵੀ, ਇੱਕ DIG ਹੋਰ। ਇਹੋ ਜਿਹੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਆਹ ਇੱਕ ਨਵੀਂ ਗੱਲ ਹੋਰ ਆ ਗਈ ਕਿ ਤੁਸੀਂ DIG ਨੂੰ ਰੋਂਦੇ ਹੋ। ਇਸ ਦੇਸ਼ ਦੇ ਵਿੱਚ ਤਾਂ ਇੱਕ ਇੰਸਪੈਕਟਰ, ਇੱਕ DSP, ਉਹ ਵੀ 100 ਨਹੀਂ, 200 ਨਹੀਂ, 300 ਕਰੋੜ ਕਮਾ ਸਕਦਾ ਹੈ। ਉਹ ਵੀ 10 ਸਾਲਾਂ ਦੇ ਵਿੱਚ। ਇਹ ਆ ਗਈ ਖਬਰ ਸਾਹਮਣੇ, ਤੋ ਇਹਦੀ ਵੀ ਗੱਲ ਕਰਨੀ ਪੈਣੀ ਹੈ। ਕਿਹੜਾ DSP ਹੈ, ਕਿੱਥੇ ਹੈ? ਹੈ ਤਾਂ ਸਾਡੇ ਦੇਸ਼ ਦੇ ਵਿੱਚ। ਸਾਡੇ ਦੇਸ਼ ਦਾ ਹਾਲ ਤਾਂ ਬਹੁਤ ਬੁਰਾ ਹੈ। ਇਮਾਨਦਾਰੀ ਦੇ ਮਾਮਲੇ 'ਚ ਤਾਂ ਸਭ ਇੱਕੋ ਹੀ ਨੇ। ਉਹ ਜਿੰਨਾ ਮਰਜ਼ੀ ਤੁਸੀਂ ਰੌਲਾ ਪਾਓ, ਪੰਜਾਬ ਗੁਰੂਆਂ ਦੇ ਨਾਂ ਤੇ ਜੀਂਦਾ ਜਾਂ ਕਰਦੇ, ਬਿਲਕੁਲ ਨਹੀਂ। ਸਾਰੇ ਕਿਤੇ ਸਾਰਾ ਦੇਸ਼ ਜਿਹੜਾ ਰਾਮ ਰਾਜ ਜਿੱਥੇ ਵੀ ਹੈ, ਮਤਲਬ ਇਹ ਦੇਸ਼ ਤੇ ਜੇ ਝੂਠ ਦਾ ਵਪਾਰ ਹੀ ਚੱਲ ਰਿਹਾ, ਇਉਂ ਕਹਿ ਲਈਏ। ਇਮਾਨਦਾਰੀ ਤਾਂ ਵਿਕ ਗਈ ਹੈ ਹੁਣ। ਇਸ ਦੇਸ਼ ਦਾ ਹਾਲ ਬੁਰਾ ਹੈ। ਜਿਹੜੀ ਸਿੱਕਿਆਂ ਦੀ ਖਣਕ ਹੁੰਦੀ ਹੈ ਨਾ, ਬਸ ਉਹਦੇ 'ਚ ਇਮਾਨ ਜਿਹੜਾ ਹੈ ਉਹ ਵਿਕ ਗਿਆ, ਝੁਕ ਗਿਆ, ਜੋ ਮਰਜ਼ੀ ਕਰ ਲਓ। ਦਫ਼ਤਰ ਦਫ਼ਤਰ, ਅਫਸਰ ਅਫਸਰ, ਸਭ ਵਿਕਾਊ ਨੇ। ਇਹ ਦੇਖ ਲਓ ਤੁਸੀਂ। ਤਾਂ ਹੁਣ ਤਾਂ ਜਾਣੀ ਜਦੋਂ ਇਹ ਵੀ ਆ ਜਾਂਦਾ ਕਿ ਜਾਓਗੇ ਕਿੱਥੇ, ਜੇ ਜੁਡੀਸ਼ਰੀ ਵੀ ਆ ਗਈ, ਜੇ ਜੱਜ ਵੀ ਆ ਗਏ, ਜਾਓਗੇ ਕਿੱਥੇ? ਆ ਜਿਹੜੇ ਵਰਦੀ ਦਾ ਰੋਹਬ ਹੁੰਦਾ ਨਾ, ਉਹ ਪਾ ਕੇ ਜਿਸ ਤਰੀਕੇ ਨਾਲ ਸ਼ੇਰ ਬਣ ਜਾਂਦਾ ਇੱਕ ਅਫਸਰ ਬੰਦਾ, ਤੇ ਉਸ ਤੋਂ ਬਾਅਦ ਕਾਲੀ ਕਮਾਈ ਰਾਤੋਂ ਰਾਤ ਢੇਰ ਲਾ ਦਿੰਦਾ। ਆ ਦੇਖਿਆ ਹੀ ਹੈ ਹਰਚਰਨ ਭੁੱਲਰ ਨੂੰ, ਉਹ ਢੇਰ ਜਿਹੜਾ ਹੈ, ਉਹ ਇਹ ਤਾਂ 7 ਕਰੋੜ 36 ਲੱਖ ਦਾ ਹੈ। ਉਹ ਮੈਂ ਤਾਂ ਹੈਰਾਨ ਹੋ ਗਿਆ ਅੱਜ ਦੀ ਖਬਰ ਸੁਣ ਕੇ। ਉਹ ਵੀ ਇੱਕ DSP, ਪਹਿਲਾਂ ਤਾਂ ਸਬ ਇੰਸਪੈਕਟਰ, ਫਿਰ ਇੰਸਪੈਕਟਰ, ਫਿਰ DSP, 10 ਸਾਲਾਂ 'ਚ 100 ਕਰੋੜ ਤਾਂ ਆ ਗਿਆ ਸਾਹਮਣੇ, ਕਹਿੰਦੇ ਨੇ ਕਿ 300 ਕਰੋੜ। ਕਮਾਲ ਹੀ ਹੋਈ ਪਈ ਹੈ ਇੱਥੇ। ਫਿਰ ਲੋਕ ਕਿਉਂ ਨਾ ਕਹਿਣ, ਫਿਰ ਤਾਂ ਬਈ ਕਮਾਲ ਹੀ ਹੈ। ਮੇਰੇ ਕੋਲ ਇੱਕ ਉਹ ਸ਼ੇਰ ਯਾਦ ਆ ਰਿਹਾ ਹੈ, "यहाँ ईमानदारी के निवाले नहीं पचते, वो सारा मुल्क खा जाएं तो बदहज़मी नहीं होती।" ਪਤਾ ਨਹੀਂ ਇਹਨਾਂ ਦਾ ਖਾਤਮਾ ਕਿਹੋ ਜਿਹਾ। ਤਾਂ ਪਹਿਲਾਂ ਤੁਹਾਨੂੰ ਇਹੀ ਦੱਸ ਦਈਏ, ਇਸ ਤੋਂ ਪਹਿਲਾਂ ਤਾਂ ਮੈਂ ਦੱਸਣਾ ਸੀ ਕਿ ਅਪਡੇਟ ਕੀ ਹੈ ਜਿਹੜੀ DIG Bhullar ਦੀ, ਕਿ ਉਹ ਜਿਹੜੇ ਉਸ ਤੋਂ ਬਾਅਦ ਕੀ ਕੁਝ ਹੋਇਆ, ਜਿਹੜੇ ਕੱਲ੍ਹ ਦੋ ਛਾਪੇ ਵੱਜੇ ਸੀ, ਇੱਕ ਤਾਂ BH property ਤੇ ਪਟਿਆਲੇ ਤੇ ਦੂਜਾ ਜਿਹੜਾ ਪੱਖੋਵਾਲ ਰੋਡ ਲੁਧਿਆਣੇ।
ਸਰਗੋਧਾ ਕਲੋਨੀ 'ਚ ਪ੍ਰਾਪਰਟੀ ਡੀਲਰ ਤੇ, ਤੇ ਹੋਰ ਸੱਤ ਥਾਵਾਂ ਤੇ। ਇਹ ਤਾਂ ਆਪਦੇ ਉੱਥੇ ਸਮਰਾਲੇ ਵੀ ਗਏ, ਮੰਡ ਸ਼ੇਰੀਆਂ ਵੀ ਗਏ। ਮੰਡ ਸ਼ੇਰੀਆਂ ਤੇ ਜਾ ਕੇ ਜਿਨ੍ਹਾਂ ਤੋਂ ਜ਼ਮੀਨ ਲਈ ਹੈ, 55 ਏਕੜ ਦਾ ਜਿਹੜਾ ਫਾਰਮ ਹੈ, ਉਹਦੀ ਵੀ ਗੱਲ ਕਰਨੀ ਹੈ। ਲੇਕਿਨ ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਵੀ ਗੱਲ ਬਹੁਤ ਅਹਿਮ ਹੈ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਗੱਠਜੋੜ ਜਿਹੜਾ ਹੈ, ਇਹਦੇ 'ਚ ਹੁਣ ਨਾਮ ਜੁਡੀਸ਼ਰੀ ਦਾ ਵੀ ਆਉਣ ਲੱਗ ਗਿਆ। ਜਾਣੀ ਇਕੱਲਾ ਹੀ ਨਹੀਂ, ਫੈਸਲੇ ਵੀ ਆਪਦੀ ਮਰਜ਼ੀ ਨਾਲ ਕਰਾਉਂਦੇ ਸੀ। ਵੱਡਾ ਗੱਠਜੋੜ ਹੈ, ਨੈਟਵਰਕ 'ਚ ਕੋਈ ਵੀ ਨਹੀਂ ਬਚਿਆ, ਕੋਈ ਵੀ, ਕੱਟੜ ਇਮਾਨਦਾਰ ਤੋਂ ਲੈ ਕੇ ਆਮ ਇਮਾਨਦਾਰ। ਜਾਣੀ ਤੁਸੀਂ ਇਹ ਦੇਖੋ, ਇਹ ਕੱਟੜ ਇਮਾਨਦਾਰੀ ਤਾਂ ਵੈਰ ਖੈਰ ਹੁਣ ਕੀ ਕਹੀਏ, ਮੈਂ ਕੱਟੜ ਇਮਾਨਦਾਰ ਜਿਹੜੇ ਜਿਹਨੂੰ ਕਹਿੰਦੇ ਹੋ ਤੁਹਾਨੂੰ ਵੀ ਪਤਾ ਹੈ, ਪਰ ਕਰੀਏ ਕੀ? ਮੈਂ ਜਿਵੇਂ ਦੱਸ ਕੇ ਹਟਿਆ, ਇੱਥੇ ਤਾਂ ਹੁਣ ਮਤਲਬ ਇਮਾਨਦਾਰ ਲੱਭਣਾ ਬੜਾ ਜਿਹੜਾ ਹੈ ਸੌਖਾ ਹੈ। ਪਿਆਰੇ ਦਰਸ਼ਕੋ, ਮੈਂ ਪੱਤਰਕਾਰ ਜਦੋਂ ਪੜ੍ਹਾਉਂਦਾ ਸੀ ਨਾ, ਇੱਕ ਦਿਨ ਇੱਕ ਖਬਰ ਲੈ ਕੇ ਇੱਕ ਸਟੂਡੈਂਟ ਆਇਆ, ਇੱਥੇ ਕਾਲਕਾ ਸਟੇਸ਼ਨ ਦੀ ਸੀ, ਉੱਥੇ ਇੱਕ 5000 ਰੁਪਇਆ ਕੋਈ ਪਰਸ ਭੁੱਲ ਗਈ ਔਰਤ, ਤੇ ਉਹ ਔਰਤ ਦਾ 5000 ਉਹਨੇ ਪੁਲਿਸ ਵਾਲਿਆਂ ਨੇ ਵਾਪਸ ਕਰਤਾ। ਉਹ ਖਬਰ ਬਣ ਗਈ। ਮੈਨੂੰ ਕਹਿੰਦਾ, ਜੀ ਇਹ ਕਾਹਦੀ ਗੱਲ ਹੈ ਕਿ 5000 ਕਿੱਡੀ ਕੁ ਚੀਜ਼ ਹੁੰਦੀ ਹੈ, ਇਹ ਇੱਥੇ ਤਾਂ ਲੱਖਾਂ ਦੇ ਬੇਈਮਾਨੀ ਹੋ ਜਾਂਦੀ, ਉਹ ਖਬਰ ਨਹੀਂ ਬਣਦੀ। ਮੈਂ ਕਿਹਾ ਭਾਈ ਆਹੀ ਗੱਲ ਹੈ, ਜਿਹੜੀ ਚੀਜ਼ ਆਮ ਹੁੰਦੀ ਹੈ ਉਹ ਖਬਰ ਨਹੀਂ ਬਣਦੀ। ਬੇਈਮਾਨੀ ਆਮ ਹੋ ਗਈ ਤੇ ਜਦੋਂ ਕੋਈ ਇਮਾਨਦਾਰ ਮਿਲਦਾ, ਚਾਹੇ 5000 ਵਾਲਾ, ਵੱਡੀ ਖਬਰ ਬਣਦੀ ਹੈ, ਰੇਅਰ ਹੁੰਦੀ ਹੈ ਨਾ ਉਹ। ਪੁਲਿਸ ਵਾਲਾ ਉਹ ਵੀ ਇਮਾਨਦਾਰ ਹੋਵੇ, ਖਬਰ ਤਾਂ ਆਪੇ ਬਣਨੀ ਹੈ। ਖੈਰ, ਮੈਂ ਗੱਲ ਕਰ ਰਿਹਾ ਸੀ ਇੱਕ DSP ਦੀ, ਤੇ ਉਹ DSP ਕੌਣ ਹੈ? ਨਿਸ਼ੀਕਾਂਤ ਦੁਬੇ। ਕਿੱਥੋਂ ਦਾ DSP? ਉਹ ਹੈਗਾ ਕਾਨਪੁਰ ਦਾ। ਔਰ ਕਮਾਲ ਹੈ, ਕਾਨਪੁਰ ਦੇ DSP ਨਿਸ਼ੀਕਾਂਤ ਜੀ ਦੀਆਂ ਦੁਕਾਨਾਂ, ਉਹਨਾਂ ਦਾ ਜਿਹੜਾ ਮਾਲ ਹੈ, ਪੈਸਾ ਚੰਡੀਗੜ੍ਹ 'ਚ ਵੀ ਲੱਗਿਆ ਹੋਇਆ ਹੈ, ਨੋਇਡਾ 'ਚ ਵੀ ਲੱਗਿਆ ਹੋਇਆ ਹੈ। ਕਾਨਪੁਰ 'ਚ ਤਾਂ ਇੱਕ ਆਰੀਅਨ ਏਰੀਆ ਉੱਥੋਂ ਦਾ, ਉੱਥੇ 11 ਦੁਕਾਨਾਂ, ਇੱਕ ਦੁਕਾਨ ਦੀ ਕੀਮਤ 2 ਤੋਂ 3, 2.5 ਕਰੋੜ ਰੁਪਈਆ। ਤੋ ਇਹ ਉਹ ਕਹਿੰਦੇ ਜੀ 100 ਕਰੋੜ ਤਾਂ ਹੋ ਗਿਆ, ਹਾਲੇ ਤਾਂ 300 ਕਰੋੜ ਹੋਣਾ ਹੈ। ਤਾਂ ਮੈਂ ਇਹਦੇ ਬਾਰੇ ਯੂਪੀ ਦੇ ਹੀ DGP ਨੂੰ ਸੁਣ ਰਿਹਾ ਸੀ, ਬਿਕਰਮ ਸਿੰਘ ਨੂੰ, ਡਾਕਟਰ ਬਿਕਰਮ ਸਿੰਘ ਨੂੰ। ਉਹ ਕਹਿੰਦਾ ਮੈਨੂੰ ਤਾਂ ਇੱਕ ਗੱਲ ਨਹੀਂ ਸਮਝ ਆਉਂਦੀ, ਮੈਂ ਵੀ DGP ਰਿਹਾ, ਅਫਸਰ ਕਿੱਥੇ ਸੀ? ਕਹਿੰਦਾ ਜੇ 10 ਸਾਲ ਤੋਂ ਇੱਕ ਥਾਂ ਤੇ ਲੱਗਿਆ ਹੋਇਆ, ਉਹ ਕਿਵੇਂ ਲੱਗਿਆ ਜੀ? ਉਹ ਕਿਹਨੂੰ ਕਿਹਨੂੰ ਉਹਨੇ ਜਿਹੜਾ ਹੈ ਬੇਈਮਾਨ ਕੀਤਾ, ਇਹ ਵੀ ਤਾਂ ਦੱਸੋ ਨਾ। ਜਾਣੀ ਐਂ ਤਾਂ ਲੱਗ ਨਹੀਂ ਸਕਦਾ ਬੰਦਾ ਉੱਥੇ। ਫਿਰ ਕਿੱਥੇ ਹੈ ਕਿਤੇ ਐਂਟੀ ਕਰਪਸ਼ਨ, ਕਿੱਥੇ ਹੈ ਵਿਜੀਲੈਂਸ, ਕਿੱਥੇ ਹੈ ਇੰਟੈਲੀਜੈਂਸ, ਕਿੱਥੇ ਹੈ? ਅਸੀਂ ਵੀ ਤਾਂ ਇਹੀ ਪੁੱਛਦੇ ਹਾਂ ਹਰਚਰਨ ਭੁੱਲਰ ਬਾਰੇ, ਅਸੀਂ ਵੀ ਤਾਂ ਇਹੀ ਪੁੱਛਦੇ ਸੀ ਕਿ ਜੇ CBI ਨਹੀਂ ਆਉਂਦੀ, ਇਹਨੂੰ ਕਿਹਨੇ ਫੜਨਾ ਸੀ?
ਆਕਾਸ਼ ਜਿਹੜਾ ਬੱਤਾ ਹੈ, ਕੁਛ ਮਰਜ਼ੀ ਹੋਵੇ, ਉਹਨੇ ਇੱਕ ਸਿਸਟਮ ਨੂੰ ਤਾਂ ਐਕਸਪੋਜ਼ ਕੀਤਾ ਨਾ। ਤੇ ਖੈਰ ਹੁਣ ਆਪਾਂ ਅਪਡੇਟ ਵੱਲ ਆਈਏ, ਹਰਚਰਨ ਭੁੱਲਰ ਦੀ ਅਪਡੇਟ। ਹਰਚਰਨ ਸਿੰਘ ਭੁੱਲਰ ਦੀ ਅਪਡੇਟ ਇਹ ਹੈ ਕਿ ਜੋ ਉਹਦਾ ਤਾਂ ਆਪਣਾ ਜਿਹੜਾ ਫਾਰਮਾਂ ਦੀ ਜੱਦੀ ਦਾ 167 ਏਕੜ, ਉਹ ਤਾਂ ਛੱਡੋ ਤੁਸੀਂ ਉਹਦਾ ਚ, ਕਿਉਂਕਿ ਉਹ ਤਾਂ ਜੱਦੀ ਆ ਕਹਿ ਲਾਂਗੇ। ਉਹ ਵੀ ਕਿਵੇਂ ਬਣੀ ਹੈ ਇਹ ਨਹੀਂ, ਮਾਲ ਸਿੰਘ ਭੁੱਲਰ ਨੇ ਕਿਵੇਂ ਬਣਾਈ ਹੈ, ਮੈਂ ਉਹਦਾ ਕੋਈ ਜ਼ਿਕਰ ਨਹੀਂ ਕਰਨਾ ਕਿ ਉਹਨੇ ਭਰਤੀਆਂ ਕੀਤੀਆਂ, ਕਿਵੇਂ ਭਰਤੀਆਂ ਕੀਤੀਆਂ, ਉਹ ਬਾਅਦ ਦੀਆਂ ਗੱਲਾਂ ਨੇ। ਉਹਦੇ ਨਾਲ ਕੋਈ ਇਹਦਾ ਹਰਚਰਨ ਭੁੱਲਰ ਦੇ ਸ਼ਾਇਦ ਕੇਸ ਦਾ ਲੈਣ ਦੇਣ ਨਾ ਹੋਵੇ, ਪਰ ਜਿਹੜੇ ਕੇਸ ਦਾ ਲੈਣ ਦੇਣ ਹੋ ਰਿਹਾ ਹੈ, ਜਿਹੜੀ ਆ ਹੁਣ ਨਵੀਂ ਕਾਰਵਾਈ ਚੱਲ ਰਹੀ ਹੈ, ਅੱਜ ਜਦੋਂ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉਦੋਂ ਰਿਮਾਂਡ ਦਾ ਆਖਰੀ ਦਿਨ ਹੈ ਤੇ ਕੱਲ੍ਹ ਨੂੰ ਮਤਲਬ ਜਿਹੜਾ ਹੈ 6 ਤਰੀਕ ਨੂੰ ਜਾਂ ਤਾਂ ਰਿਮਾਂਡ ਜਾਂ ਫਿਰ ਉਹਨੂੰ ਨਿਆਂਇਕ ਹਿਰਾਸਤ ਭੇਜਣਾ ਜਾਂ ਰਿਮਾਂਡ ਵਧਾਉਣਾ। ਲੇਕਿਨ ਇੰਨੇ ਦਿਨਾਂ 'ਚ ਹੀ, 5-6 ਦਿਨਾਂ 'ਚ ਹੀ ਬੜਾ ਕੁਛ ਆ ਗਿਆ, ਇੰਨਾ ਕੁ ਆ ਗਿਆ ਕਿ ਹੈਰਾਨੀ ਹੋ ਗਈ ਕਿ ਗੱਠਜੋੜ ਐਡਾ ਤਕੜਾ ਹੈ। ਇਹ ਦੇਖਣ ਵਾਲੀ ਗੱਲ ਹੈ। ਮਤਲਬ ਤੁਸੀਂ ਦੇਖੋ ਕਿ ਗੱਠਜੋੜ ਦਾ ਹਾਲ ਇਹ ਹੈ ਕਿ ਹੁਣ ਇੱਕ ਹੋਰ DIG ਦਾ ਨਾਮ ਆਉਣ ਲੱਗ ਗਿਆ। ਗੱਠਜੋੜ ਦਾ ਇਹ ਹੈ ਹਾਲ ਕਿ ਕਈ DSPਆਂ ਦੇ ਨਾਂ ਆ ਗਏ। ਹੋਰ ਜਿਹੜਾ ਕ੍ਰਿਸ਼ਨੂ ਸ਼ਾਰਦਾ ਨੇ ਜੋ ਕੁਝ ਦੱਸਿਆ, ਉਹਦੇ ਮੁਤਾਬਕ ਤਾਂ ਫੈਸਲੇ ਵੀ ਕਰਾਉਂਦੇ ਸੀ ਅਸੀਂ ਜੱਜਾਂ ਨਾਲ ਵੀ। ਹੁਣ ਇੱਕ ਜੱਜ ਜੀ ਤੋਂ ਤੁਸੀਂ ਫੈਸਲਾ ਕਰਾਉਣਾ ਹੈ ਤਾਂ ਲਾਓ ਫਿਰ ਹਿਸਾਬ, ਉਹ ਕਿੰਨਿਆਂ ਕੁ ਚ ਲੈਂਦਾ ਹੋਊ ਪੈਸੇ। ਅੱਜ ਕੱਲ੍ਹ ਲੱਖ, 2 ਲੱਖ, 3 ਲੱਖ ਕੀ ਚੀਜ਼ ਹੁੰਦੀ ਹੈ ਜੀ? ਉਹ ਤਾਂ ਆਪਾਂ ਦੇਖਿਆ ਨਹੀਂ। ਉਹ ਤਾਂ ਕੋਟ ਈਸੇ ਖਾਂ ਦੀ 5 ਲੱਖ ਤਾਂ ਉਹਨੇ ਲੈ ਲਿਆ ਸੀ SHO ਨੇ, ਜਿਹੜੀ ਅਰਸ਼ਪ੍ਰੀਤ ਗਰੇਵਾਲ ਨੇ, ਅਰਸ਼ਦੀਪ ਗਰੇਵਾਲ ਨੇ। ਇਹ ਤਾਂ ਜਾਣੀ ਕੰਮ ਤਾਂ ਕਾਫੀ ਜ਼ਿਆਦਾ ਵਿਗੜ ਗਿਆ। ਆਹੋ, ਗੱਲ ਇੱਕ ਹੋਰ ਵੀ ਹੈ, ਇਕੱਲਾ ਇਹੀ ਤਾਂ ਹੈ ਨਹੀਂ, ਹੋਰ ਬੜੇ ਹੋਣਗੇ। ਅੱਛਾ, ਇੱਕ ਗੱਲ ਹੈ, ਜਦੋਂ ਕੋਈ ਵੀ, ਮੈਨੂੰ ਇੱਕ ਬੰਦਾ ਦੱਸ ਰਿਹਾ ਸੀ ਯੂਪੀ ਦਾ, ਕਹਿੰਦੇ ਜੀ ਸਾਡਾ ਜਦੋਂ, ਬਲਕਿ ਬੰਗਾਲ ਵਾਲਾ ਵੀ ਸੀ ਨਾਲ, ਉਹ ਕਹਿੰਦੇ ਜੀ ਤੁਹਾਡੇ ਤਾਂ ਸਿਸਟਮ ਹੀ ਬੜਾ ਮਹਿੰਗਾ। ਅਸੀਂ ਤਾਂ ਇੱਕ ਟਾਈਮ ਸੀ ਬੀੜੀ ਦੇ ਦਿੰਦੇ ਸੀ, ਅਸੀਂ ਗੱਡੀ ਅੱਗੇ, ਟਰੱਕ ਅੱਗੇ ਕਰ ਲੈਂਦੇ ਸੀ ਟ੍ਰੈਫਿਕ ਵਾਲੇ ਨੂੰ। ਫਿਰ ਕਹਿੰਦਾ ਉਹਨੇ ਚਲੋ 5 ਰੁਪਏ, 10, ਪਹਿਲਾਂ 5 ਆਏ, ਫਿਰ 10 ਆਏ, 100 ਤਾਂ ਬਹੁਤ ਜ਼ਿਆਦਾ ਹੈ। ਤੁਹਾਡੇ ਤਾਂ ਟ੍ਰੈਫਿਕ ਵਾਲਿਆਂ ਦੀ ਵੀ ਕੀਮਤ ਜ਼ਿਆਦਾ ਹੈ, ਪਟਵਾਰੀਆਂ ਦੀ ਵੀ ਕੀਮਤ ਜ਼ਿਆਦਾ ਹੈ। ਤੇ ਇੱਕ ਮਿੰਟ ਤਾਂ ਹੋਰ ਪਤਾ ਲੱਗਿਆ, ਪਤਾ ਕੀ ਲੱਗਿਆ, ਸਾਰੇ ਹੀ ਕਹਿੰਦੇ ਨੇ ਜਦੋਂ ਦੇ ਕੱਟੜ ਇਮਾਨਦਾਰ ਆਏ ਨੇ ਕੀਮਤ ਵੱਧ ਗਈ, ਸਭ ਦੀ ਕੀਮਤ ਵੱਧ ਗਈ, ਰਜਿਸਟਰੀਆਂ ਵੀ ਵੱਧ ਗਈਆਂ। ਜੇ ਕਹੀਏ ਤਾਂ ਜੀ ਸਖਤੀ ਬਹੁਤ ਹੈ, ਇੰਨੇ ਪੈਸੇ ਲੱਗਣਗੇ। ਜਾਣੀ ਇਮਾਨਦਾਰੀ ਦੀ ਜਿਹੜਾ ਭੁਗਤਣਾ ਪੈ ਰਿਹਾ ਹੈ, ਉਹ ਲੋਕਾਂ ਨੂੰ ਭੁਗਤਣਾ ਪੈ ਰਿਹਾ। ਜਿਹੜਾ ਕੰਮ 5000 ਚ ਹੁੰਦਾ ਸੀ, 10,000 ਚ ਹੁੰਦਾ ਸੀ ਕਚਹਿਰੀਆਂ 'ਚ, ਤੇ ਹੁਣ ਉਹ ਹੋਣ ਲੱਗ ਗਿਆ 20,000 'ਚ। ਜਾਣੀ ਹਾਲ ਦੇਖੋ ਤੁਸੀਂ ਕੱਟੜ ਇਮਾਨਦਾਰੀ ਦਾ। ਇਹ ਤਾਂ ਇਸੇ ਤਰੀਕੇ ਨਾਲ ਆਹ ਕੁਛ ਚੱਲ ਰਿਹਾ। ਹੁਣ ਸਵਾਲ ਤਾਂ ਉੱਠਦਾ ਹੈ ਕਿ ਕੌਣ ਕੌਣ ਸੀ? ਕੀ ਤੁਹਾਨੂੰ ਲੱਗਦਾ ਕਿ ਸਿਆਸੀ ਬੰਦਿਆਂ ਦਾ ਪਤਾ ਨਹੀਂ ਹੋਊਗਾ? ਇੱਥੇ ਸਭ ਇੱਕੋ ਹੀ ਨੇ, ਇੱਥੇ ਹਰ ਇੱਕ ਸ਼ਾਖ ਤੇ ਬਸ ਉਹੀ ਬੈਠੇ ਨੇ ਤੇ ਤੁਸੀਂ ਲੋਕਾਂ ਨੂੰ ਬੁੱਧੂ ਬਣਾਉਣਾ ਹੈ, ਉਹ ਬਣਾਈ ਜਾ ਰਹੇ ਹੋ। ਖੈਰ, ਨਿਸ਼ੀਕਾਂਤ ਦੁਬੇ ਦੀ ਤਾਂ ਕਾਨਪੁਰ ਦੀ ਗੱਲ ਹੈ, ਉਹ ਤਾਂ ਆਪਾਂ ਕੀ, ਪਰ ਉਹ ਹੈ ਤਾਂ ਸਾਡੇ ਦੇਸ਼ ਦੀ, ਇਸ ਕਰਕੇ ਕਰ ਰਹੇ ਹਾਂ। ਹੁਣ ਇਹਨੇ ਭੁੱਲਰ ਨੇ ਜੋ ਕੁਝ ਦੱਸਿਆ, ਕੱਲ੍ਹ ਰਾਤ ਦੀ ਨਾਲ ਛਾਪੇ ਮਾਰੇ ਸੀਬੀਆਈ ਨੇ। ਛਾਪੇ ਇਹ ਇੰਨੀ ਐਕਟਿਵ ਕਿਉਂ ਹੋਈ? ਕਿਉਂਕਿ ਵਿਜੀਲੈਂਸ, ਪੰਜਾਬ ਵਿਜੀਲੈਂਸ ਜਾਗ ਪਈ। ਉਹ ਹੁਣ ਪਤਾ ਨਹੀਂ ਉਹਦੇ ਮਨ 'ਚ ਕੀ ਹੈ, ਕਿਉਂ ਲੈ ਕੇ ਜਾਣਾ ਚਾਹੁੰਦੀ ਹੈ। ਤੇ ਪੰਜਾਬ ਪਹਿਲਾਂ ਕਿੱਥੇ ਸੀ? ਫੜਿਆ ਜਦੋਂ ਸੀਬੀਆਈ ਨੇ ਹੈ, ਤੇ ਫਿਰ ਇਹਨੂੰ ਕਿਉਂ ਹੁਣ ਉਹ ਕਿਉਂ ਚਾਹੁੰਦੇ ਨੇ? ਬੜਾ ਕੁਝ ਦਾਲ ਚ ਕਾਲਾ ਹੈ, ਬਹੁਤ ਕੁਝ ਹੈ। ਕੌਣ ਕਿਹਦੇ ਨਾਲ ਮਿਲਿਆ, ਕੋਈ ਪਤਾ ਹੀ ਨਹੀਂ ਲੱਗ ਰਿਹਾ ਇੱਥੇ। ਤੇ ਹੁਣ ਬੀਐਚ ਜਿਹੜਾ ਪ੍ਰਾਪਰਟੀ ਡੀਲਰ ਭੁਪਿੰਦਰ ਪਟਿਆਲੇ ਵਾਲਾ, ਜਾਂ ਲੁਧਿਆਣਾ ਵਾਲਾ ਸਰਗੋਧਾ ਕਲੋਨੀ 'ਚ ਜਿਹੜਾ ਰਹਿੰਦਾ ਪ੍ਰਾਪਰਟੀ ਡੀਲਰ, ਜਾਂ ਕੋਈ ਹੋਰ, ਜਾਂ ਮੰਡ ਸ਼ੇਰ ਜਿਹੜੇ 50-55 ਏਕੜ ਨੇ ਮਾਛੀਵਾੜੇ ਦੇ ਕੋਲ, ਜਾਂ ਉੱਥੇ 20 ਦੁਕਾਨਾਂ ਨੇ, ਸਭ ਨੂੰ ਇਸ ਕਰਕੇ ਹੁਣ ਸੀਬੀਆਈ ਉੱਥੇ ਜਾ ਕੇ ਜਿਨ੍ਹਾਂ ਤੋਂ ਖਰੀਦੇ ਨੇ ਉਹਨਾਂ ਨੂੰ ਵੀ ਪੁੱਛਣਾ ਕਿ ਤੁਹਾਡੇ ਨਾਲ ਧੱਕੇ ਨਾਲ ਲਿਆ ਜਾਂ ਕਿਵੇਂ ਲਿਆ, ਕੀ ਹੈ ਤੁਹਾਡਾ ਸਾਰਾ ਹਿਸਾਬ। ਜਾਣੀ ਹੁਣ ਕ੍ਰਿਸ਼ਨੂ ਸ਼ਾਰਦਾ ਨੇ ਜਿਨ੍ਹਾਂ ਦੀ ਨੀਂਦ ਹਰਾਮ ਕੀਤੀ ਹੈ, ਜਿਹੜੇ ਡਰੇ ਬੈਠੇ ਨੇ, ਉਹ ਵੀ ਮਤਲਬ ਇਸ ਮਾਮਲੇ ਦੇ ਵਿੱਚ ਸੱਚਮੁੱਚ ਹੀ ਜਿਹੜਾ ਹੈ ਫਸਦੇ ਨਜ਼ਰ ਆਉਂਦੇ ਨੇ, ਜਿਸ ਤਰੀਕੇ ਨਾਲ ਅਪਡੇਟ ਆ ਰਹੀ ਹੈ। ਜਿਹੜੀ ਤੁਸੀਂ ਕਹੋਗੇ ਜੀ ਇਹ ਤਾਂ ਪੁਰਾਣੀਆਂ ਗੱਲਾਂ ਨੇ, ਬਿਲਕੁਲ ਪੁਰਾਣੀ ਗੱਲ ਨਹੀਂ ਹੈ। ਅਪਡੇਟ ਇਹ ਹੈ ਕਿ ਬਹੁਤ ਬੰਦੇ ਨਵੇਂ ਫਸ ਰਹੇ ਨੇ। ਉਹਨਾਂ 'ਚ ਕਿਹਦਾ ਕਿਹਦਾ ਨਾਂ ਆਉਂਦਾ, ਉਹ ਇੱਕ ਅੱਧੇ ਦਿਨ 'ਚ ਜੱਗ ਜ਼ਾਹਰ ਹੋਊਗਾ। ਲੇਕਿਨ ਇਹ ਗੱਲ ਜ਼ਰੂਰ ਹੈ ਕਿ ਜਿਹੜਾ ਹੈ ਬੰਦੇ ਹੋਰ ਵੀ ਇਸ ਗੱਠਜੋੜ ਦੇ ਵਿੱਚ ਨੇ। ਤੁਸੀਂ ਕੀ ਸਮਝਦੇ ਹੋ ਕਿ ਪੋਲੀਟੀਕਲ ਬੰਦੇ ਨਹੀਂ ਹੋਣਗੇ? ਬਿਲਕੁਲ ਹੋਣਗੇ। ਕਈ ਕੱਟੜ ਇਮਾਨਦਾਰ ਵੀ ਹੋਣਗੇ, ਉਹਨਾਂ ਦਾ ਨਾਂ ਸ਼ਾਇਦ ਇਸ ਕਰਕੇ ਨਾ ਆਵੇ ਕਿ ਕੋਈ ਗੱਲ ਨਹੀਂ, ਤੈਨੂੰ ਅਸੀਂ ਚੱਕ ਲੈਂਦੇ ਹਾਂ ਵਿਜੀਲੈਂਸ ਰਾਹੀਂ, ਫਿਰ ਅਸੀਂ ਆਪੇ ਤੈਨੂੰ ਦੇਖ ਲਾਂਗੇ, ਬਚਾ ਲਾਂਗੇ ਤੈਨੂੰ, ਕੋਈ ਗੱਲ ਨਹੀਂ ਹੈ। ਇਹ ਹੈ, ਇਹ ਜੇ ਸੀਬੀਆਈ ਨੇ ਨਾ ਚੱਕਿਆ ਹੁੰਦਾ ਤਾਂ ਕੁਝ ਨਹੀਂ ਹੋਣਾ ਸੀ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਤੇ ਬਹੁਤ ਕੁਝ ਚੱਲ ਰਿਹਾ। ਤੇ ਜੇ ਆਪਾਂ ਹੋਰ ਗੱਲਾਂ ਕੀ, ਚੱਲ ਤਾਂ ਬੜਾ ਕੁਝ ਇਹ ਵੀ ਰਿਹਾ ਕਿ ਜਿਹੜਾ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਚੱਲ ਰਹੀ ਹੈ ਤੇ ਇਲੈਕਸ਼ਨ 'ਚ ਉੱਥੇ ਮੁੱਦੇ ਨਵੇਂ ਤੋਂ ਨਵੇਂ ਆ ਰਹੇ ਨੇ। ਇਹ ਤਾਂ ਚੱਲ ਹੀ ਰਿਹਾ ਸੀ, ਇਹ ਤਾਂ ਵਿਰੋਧੀ ਨਹੀਂ ਇਹਨੂੰ ਚੱਕ ਰਹੇ, ਵਿਰੋਧੀ ਹੁਣ ਲਾਅ ਐਂਡ ਆਰਡਰ ਨੂੰ ਜ਼ਰੂਰ ਚੱਕਣਗੇ। ਕਿਉਂ ਚੱਕਣਗੇ ਲਾਅ ਐਂਡ ਆਰਡਰ ਨੂੰ? ਅੱਜ ਫਿਰ ਇੱਕ ਕਤਲ ਹੋ ਗਿਆ।
ਪਹਿਲਾਂ ਜਗਰਾਉਂ ਵਾਲਾ ਕਤਲ ਦਾ ਤਾਂ ਮਸਾਂ ਸੰਸਕਾਰ ਕੀਤਾ ਤੇਜਪਾਲ ਦਾ, ਕਬੱਡੀ ਖਿਡਾਰੀ ਦਾ। ਅੱਜ ਇੱਕ ਕਬੱਡੀ ਖਿਡਾਰੀ ਹੋਰ ਮਾਰਤਾ। ਸਮਰਾਲੇ ਦੇ ਕੋਲ ਮਨਕੀ ਪਿੰਡ ਹੈ, ਉੱਥੇ ਮਾਰਿਆ ਗੁਰਿੰਦਰ ਸਿੰਘ, ਨਾਲ ਉਹਦੇ ਸਾਥੀ ਦੇ ਵੀ ਗੋਲੀ ਲੱਗੀ ਹੈ। ਹੁਣ ਇਹ ਲਾਰੈਂਸ ਦਾ ਕੌਣ ਜ਼ਿੰਮੇਵਾਰੀ ਲੈਂਦਾ ਹੈ, ਇਹ ਤਾਂ ਬਾਅਦ ਦੀ ਗੱਲ ਹੈ। ਤੋ ਕੀ ਲਾਅ ਐਂਡ ਆਰਡਰ ਤੇ ਤਾਂ ਸਵਾਲ ਹੈ ਨਾ, ਪੰਜਾਬ ਪੁਲਿਸ ਕਰਦੀ ਕੀ ਹੈ? ਸਿਰਫ ਪੈਸੇ ਇਕੱਠੇ ਕਰਦੀ ਹੈ? ਸਵਾਲ ਤਾਂ ਇਹੀ ਹੈ। ਮਾਨ ਸਾਹਿਬ ਬੜੀਆਂ ਗੱਲਾਂ ਕਰਦੇ ਨੇ, ਲੇਕਿਨ ਕੱਲੀਆਂ ਗੱਲਾਂ ਨਾਲ ਕੀ ਹੁੰਦਾ? ਅੱਜ ਵੀ ਜਦੋਂ ਉਹ ਸ਼ਾਹਪੁਰ ਕੰਡੀ ਦਾ ਉਦਘਾਟਨ ਕਰਨਗੇ, ਕਹੇ ਸੀ, ਅਸੀਂ ਕੋਰਟ 'ਚ ਜਾਵਾਂਗੇ, ਇੰਨੀਆਂ ਸੋਹਣੀਆਂ ਲੱਗਦੀਆਂ ਨੇ ਉਹਨਾਂ ਦੀਆਂ ਗੱਲਾਂ ਕਿ ਜੀ ਇਹ ਦੇਖੋ ਜੀ ਸਾਡੇ ਨਾਲ ਵਿਤਕਰਾ ਹੋ ਰਿਹਾ। ਉਹ ਭਾਈ ਵਿਤਕਰਾ ਤੁਹਾਡੇ ਨਾਲ ਹੋ ਰਿਹਾ, ਦੇਖ ਲਓ ਮੁੰਡਿਆਂ ਨੇ ਕੀ ਕੀਤਾ। ਮੁੰਡਿਆਂ ਨੇ ਆਪਦੀ ਮੰਗ ਮਨਵਾ ਲਈ ਨਾ ਪੰਜਾਬ ਯੂਨੀਵਰਸਿਟੀ ਵਾਲਿਆਂ ਨੇ, ਔਰ ਵਰਤ ਰੱਖਿਆ ਤੇ ਉੱਥੇ ਲੜੇ ਔਰ 7 ਦਿਨਾਂ ਦੇ ਅੰਦਰ ਅੰਦਰ ਵਾਪਸ ਲੈਣਾ ਪਿਆ ਉਹਨਾਂ ਨੂੰ ਉਹ ਐਫੀਡੇਵਿਟ, ਜਿਹਦੇ ਚ ਉਹਨਾਂ ਦੇ ਜਿਹੜੇ ਅਧਿਕਾਰ ਸੀ, ਜਿਹੜੇ ਸੰਵਿਧਾਨ ਨੇ ਦਿੱਤੇ ਹੋਏ ਅਧਿਕਾਰ ਸੀ, ਉਹ ਵਾਪਸ ਕਰਾ ਲਏ ਉਹਨਾਂ ਨੇ। ਤੇ ਬਿਆਨਬਾਜ਼ੀ ਨਹੀਂ ਉਹਨਾਂ ਨੇ ਕੀਤੀ ਸੀ, ਇਹ ਕਰ ਦਾਂਗੇ, ਸੰਘਰਸ਼ ਕਰਾਂਗੇ, ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਬਰਦਾਸ਼ਤ ਨਹੀਂ ਕਰਾਂਗੇ। ਹੋਰ ਕੀ ਕਰਦੇ ਹੋ? ਤਾਂ ਬਰਦਾਸ਼ਤ ਹੀ ਤਾਂ ਕਰ ਰਹੇ ਹੋ ਤੁਸੀਂ। ਛੁਡਾ ਲਏ ਬੰਦੀ ਸਿੰਘ, ਚੜਾ ਇੰਨੇ ਚਿਰ ਦੇ ਲੱਗੇ ਹੋਏ ਆ, ਬਰਦਾਸ਼ਤ ਹੀ ਤਾਂ ਕਰ ਰਹੇ ਆ। ਤੇ ਇਹ ਵੀ ਕਹਿੰਦੇ ਅਸੀਂ ਮਸਲਾ ਉਠਾਵਾਂ, ਅਸੀਂ ਕੋਰਟ 'ਚ ਲੈ ਜਾਵਾਂਗੇ। ਕਿੰਨੇ ਕੁ ਫੈਸਲੇ ਕੋਰਟ 'ਚ ਕਰ ਲਏ? ਪਾਣੀਆਂ ਦਾ ਮਸਲਾ ਕੋਰਟ 'ਚ, ਆਹ BBMB ਦਾ ਲੈ ਜਾਵਾਂਗੇ ਕੋਰਟ 'ਚ, ਵੱਡੇ ਤੋਂ ਵੱਡਾ ਵਕੀਲ ਕਰ ਲਾਂਗੇ। ਉਹ ਭਾਈ ਵਕੀਲ ਲੋਕਾਂ ਦੇ ਪੈਸਾ ਹੈ। ਗੱਲ ਤਾਂ ਹੈ ਵੀ ਤੁਸੀਂ ਕੀ ਕਰ ਰਹੇ, ਤੁਹਾਡੀ ਪਾਰਟੀ ਕੀ ਕਰ ਰਹੀ ਹੈ, ਗਰਾਊਂਡ ਤੇ ਕੀ ਹੋ ਰਿਹਾ ਹੈ। ਮਸਲਾ ਤਾਂ ਸਾਡੇ ਸਾਹਮਣੇ ਇਹ ਹੈ। ਸਬਕ ਲੈ ਲਓ ਕੁਛ ਮੁੰਡਿਆਂ ਤੋਂ, ਸਬਕ ਲੈ ਲਓ ਸਟੂਡੈਂਟਸ ਤੋਂ ਕਿ ਇੱਥੇ ਰੋਏ ਬਿਨਾਂ ਮਾਂ ਦੁੱਧ ਨਹੀਂ ਦਿੰਦੀ। ਇਹ ਦੁਨੀਆ ਮੰਨਦੀ ਜ਼ੋਰਾਂ ਨੂੰ, ਇੱਥੇ ਕੰਮ ਨਹੀਂ ਕਮਜ਼ੋਰਾਂ ਨੂੰ। ਇੱਥੇ ਤਾਂ ਸੜਕ ਤੋਂ ਸੰਸਦ ਤੱਕ ਲੜਨਾ ਪੈਂਦਾ ਹੈ। ਜੇ ਤੁਸੀਂ ਕਹਿੰਦੇ ਕਿ ਬਿਆਨਬਾਜ਼ੀ ਨਾਲ ਕਿਸਾਨ ਜਿੱਤ ਲੈਂਦੇ ਹੋ, ਤਿੰਨ ਬਿੱਲ ਵਾਪਸ ਹੋ ਜਾਂਦੇ, ਕਿਵੇਂ ਹੋਣੇ ਸੀ? ਸੜਕ ਤੇ ਜਾ ਕੇ ਹੁੰਦੇ ਨੇ। ਲੇਕਿਨ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ, ਬਿਆਨਬਾਜ਼ੀ ਉਹ ਕਰਦੀਆਂ ਨੇ। ਹੁਣ ਜਿਹੜਾ ਜਿਹਨੇ ਬਿਆਨ ਦਿੱਤਾ, ਉਹਦੀ ਵੀ ਗੱਲ ਕਰ ਲਈਏ। ਮੈਂ ਕਿਹਾ ਸੀ ਨਾ ਕਿ ਰਾਜਾ ਵੜਿੰਗ ਫਸੂਗਾ, ਉਹਤੇ FIR ਹੋਊਗੀ। ਮਤਲਬ ਕਈ ਪਾਸਿਓਂ ਘਿਰ ਗਏ ਨਾ। ਦੇਖੋ, ਘਿਰਨਾ ਵਾਜਬ ਵੀ ਹੈ। ਜੋ ਕੁਛ ਕਿਹਾ ਹੈ, ਮੈਨੂੰ ਚੰਗਾ ਨਹੀਂ ਲੱਗਿਆ। ਮੈਂ ਕੱਲ੍ਹ ਵੀ ਤੁਹਾਨੂੰ ਇੱਕ ਪਿਛਲੀ ਵੀਡੀਓ ਦੇਖ ਲਓ, ਮੈਂ ਕਿਹਾ ਸੀ ਇੱਕ ਬੂਟਾ ਸਿੰਘ ਹੁੰਦਾ ਸੀ, ਮਤਲਬ ਯਾਰ ਐਡਾ ਵੱਡਾ ਲੀਡਰ, ਅੱਠ ਵਾਰ ਦਾ MP, ਬਾਕੀ ਗੱਲਾਂ ਛੱਡੋ, ਗ੍ਰਹਿ ਮੰਤਰੀ, ਰੇਲ ਮੰਤਰੀ, ਟੈਲੀਕਾਮ ਮੰਤਰੀ, ਕਾਂਗਰਸੀ ਸਰਕਾਰ ਦੇ ਵਿੱਚ, ਭਾਜਪਾ ਦੀ ਸਰਕਾਰ ਦੇ ਵਿੱਚ SC commission ਦਾ ਚੇਅਰਮੈਨ, ਏਸ਼ੀਅਨ ਖੇਡਾਂ ਦਾ ਚੇਅਰਮੈਨ, ਮਤਲਬ ਤੁਸੀਂ ਐ ਕਹਿਤਾ ਜਿਵੇਂ ਕੋਈ ਲੋਕ ਜਾਣਦੇ ਨਹੀਂ। ਇੱਕ ਬੂਟਾ ਸਿੰਘ ਹੁੰਦਾ ਸੀ, ਕਾਲਾ ਜਿਹਾ ਸੀ, ਪੱਠੇ ਪਾਉਂਦਾ ਸੀ। ਉਹ ਭਾਈ ਪੱਠੇ ਨਹੀਂ ਪਾਉਂਦਾ ਸੀ, ਪੱਠੇ ਤਾਂ ਅਸੀਂ ਵੀ ਪਾਉਂਦੇ ਰਹੇ। ਪੱਠੇ ਚਲੋ ਮੰਨ ਲਓ ਪੱਠੇ ਪਾਉਣਾ ਜੇ ਹੈ, ਪੱਠੇ ਪਾਉਣਾ ਕਿੰਨੀ ਕੁ ਮਾੜੀ ਗੱਲ ਹੈ ਜੀ, ਕਿ ਅਸੀਂ ਜਿੰਨਾ ਮੱਝਾਂ ਰੱਖੇ ਪੱਠੇ ਨਹੀਂ ਪਾਉਂਦੇ ਸੀ? ਤੁਸੀਂ ਵੀ ਤਾਂ ਪਾਉਂਦੇ ਜੇ ਭਾਈ, ਜੇ ਤੇ ਅਮੀਰ ਨਹੀਂ ਪਾਏ ਤਾਂ ਵੱਖਰੀ ਗੱਲ ਹੈ। ਲੇਕਿਨ ਉਹ ਜੀ ਮਜ਼੍ਹਬੀ ਸਿੰਘ, ਉਹ ਭਾਈ ਮਜ਼੍ਹਬੀ ਸਿੰਘ ਹੋਣਾ ਫਿਰ ਕੀ ਗੱਲ ਹੈ? ਤੇ ਗੁਰੂ ਨੂੰ ਯਾਦ ਕਰ ਲਓ, ਗੁਰੂ ਨੂੰ ਯਾਦ ਕਰ ਲਓ, ਤੁਹਾਡੇ ਸਾਹਮਣੇ ਹੈ। ਜੇ ਤੁਸੀਂ ਅੱਜ ਗੁਰੂ ਨਾਨਕ, ਬਾਬੇ ਨਾਨਕ ਨੂੰ ਯਾਦ ਕਰਦੇ ਸੀ ਤੇ ਉਹਨਾਂ ਨੇ ਕੀ ਕੀਤਾ? ਪੰਗਤ ਤੇ ਸੰਗਤ ਆਹੀ ਖਤਮ ਕਰਨ ਲਈ ਕੀਤਾ ਜਿਹੜਾ ਤੁਹਾਡੇ ਮਨਾਂ 'ਚ ਸੀ ਸਦੀਆਂ ਤੋਂ। ਤੇ ਉਹ ਜੀ ਐ ਮਜ਼੍ਹਬੀ ਸਿੰਘ, ਉਹ ਫਿਰ ਭਾਈ ਇਹ ਤਾਂ ਗਲਤ ਗੱਲ ਤਾਂ ਹੋਈ ਹੈ। ਭਾਵਨਾ ਚਾਹੇ ਠੀਕ ਹੋਵੇ ਜੀ, ਕਾਂਗਰਸ ਨਾਲ ਕੀਤਾ। ਕਦੇ ਕਿਹਾ, ਤੁਹਾਨੂੰ ਪਤਾ ਇਤਿਹਾਸ ਦਾ ਕਿ ਪੰਜ ਪਿਆਰੇ ਜਦੋਂ ਪਹਿਲੇ ਪੰਜ ਸਿੱਖ ਪਹਿਲੇ ਕਿਹੜੇ ਸੀ? ਜਦੋਂ ਤੁਸੀਂ ਗੁਰੂ ਬੇਟੇ ਗੁਰੂ ਕੇ ਰੰਗਰੇਟੇ ਕਹਿ ਰਹੇ ਸੀ, ਪਹਿਲੇ ਪੰਜ ਸਿੰਘਾਂ 'ਚ ਇੱਕ ਜੱਟ ਸੀ, ਬਾਕੀ ਬਾਕੀ ਹੀ ਸੀ ਜਿਨ੍ਹਾਂ ਦਾ ਤੁਸੀਂ ਇਹਨਾਂ 'ਚੋਂ ਬਾਕੀ ਕਾਸਟ ਸੀ। ਇਹ ਵੀ ਤੁਸੀਂ ਆਪਣੇ ਆਪ ਨੂੰ ਉਹ ਕਰੀ ਜਾਂਦੇ ਹੋ। ਤੇ ਲੋਕ ਹੁਣ ਅਵੇਅਰ ਹੋ ਗਏ ਨਾ, ਤੁਸੀਂ ਇਸ ਤਰ੍ਹਾਂ ਨਾ ਕਰੋ। ਰਾਜਾ ਵੜਿੰਗ ਜੀ, ਕਦੇ ਅਕਾਲ ਤਖਤ ਨੂੰ ਕਹਿ ਤਾ, ਕਦੇ ਤੁਸੀਂ ਆਪਦੀ ਪਤਨੀ ਦੇ ਬਾਰੇ ਪੁੱਠਾ ਸਿੱਧਾ ਬਿਆਨ ਦੇਤਾ, ਤਾਂ ਇਸ ਕਦੇ ਖਾਲਿਸਤਾਨ ਹਿੰਦੁਸਤਾਨ ਚਾਹੁੰਦੇ ਹੋ, ਉਹਦਾ ਨੁਕਸਾਨ ਹੋ ਗਿਆ, ਤੁਹਾਨੂੰ ਇਹ ਨੁਕਸਾਨ ਹੋਣਾ। ਤੁਹਾਡੇ ਸਾਹਮਣੇ ਮੈਂ ਪਹਿਲਾਂ ਵੀ ਕਿਹਾ ਸੀ, ਹੁਣ FIR ਹੋ ਗਈ, ਐਸਸੀ ਕਮਿਸ਼ਨ ਨੇ ਕੱਲ੍ਹ ਕੀ ਕਰਦਾ ਹੈ, ਤੁਹਾਡੀ ਪਾਲਣਾ ਕਰਦੇ ਨੇ, ਤੁਹਾਨੂੰ ਇਹ ਵੀ ਦੇਖ ਲਓ, ਇਹ ਵੀ ਤੁਹਾਡੇ ਨਾਲ ਲੱਗ ਜੂ। ਪ੍ਰਧਾਨਗੀ ਤਾਂ ਤੁਹਾਡੀ ਲਗਭਗ ਗਈ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣਾਤੇ ਹੁਣ ਲੱਗਦਾ ਨਹੀਂ ਕਿ ਤੁਹਾਨੂੰ ਤਰਨ ਤਾਰਨ ਦੇ ਵਿੱਚ ਕੁਝ ਮਿਲੂਗਾ। ਮੇਰੀ ਜੱਜਮੈਂਟ ਤਾਂ ਹੁਣ ਇਹ ਬਣਦੀ ਹੈ ਕਿ ਤੁਹਾਡਾ ਕੰਮ ਜਿਹੜਾ ਹੈ ਕੋਈ ਜ਼ਿਆਦਾ ਠੀਕ ਨਹੀਂ ਰਿਹਾ। ਇੱਕ ਹੋਰ ਗੱਲ ਵੀ ਤੁਹਾਨੂੰ ਮੈਂ ਦੱਸਾਂ, ਇਹ ਵੀ ਚਲੋ ਹੁਣ ਆਪਾਂ ਅਗਲਾ ਮਸਲਾ ਲੈ ਲਈਏ। ਇਹ ਮਸਲਾ ਵੀ ਬੜਾ ਅਜੀਬ ਜਿਹਾ ਲੱਗਦਾ। ਜਦੋਂ ਪੰਜਾਬ ਸਰਕਾਰ ਨੇ ਪਾਵਰਕਾਮ ਦਾ ਡਾਇਰੈਕਟਰ ਬਣਾਇਆ ਸੀ ਨਾ, ਡਾਇਰੈਕਟਰ ਜਨਰੇਸ਼ਨ ਹਰਜੀਤ ਸਿੰਘ ਨੂੰ, ਉਦੋਂ ਉਹ ਕਿਹਾ ਸੀ ਬੜਾ ਸਾਫ਼ ਅਕਸ ਵਾਲਾ ਬੰਦਾ ਹੈ। ਵੈਸੇ ਉਹਦਾ ਔਰਾ ਤਾਂ ਲੱਗਦਾ ਕਾਫੀ ਸਾਫ਼ ਸੁਥਰਾ, ਇਮਾਨਦਾਰ ਜਿਹਾ। ਪਰ ਜਦੋਂ ਦਾ ਇਹ ਬਸੰਤ ਗਰਗ ਲਾਇਆ, ਡਾਕਟਰ ਬਸੰਤ ਗਰਗ, ਪਹਿਲਾਂ ਹਰੀਸ਼ ਸ਼ਰਮਾ ਚੀਫ ਜਿਹੜਾ ਹੈ ਐਕਸੀਅਨ, ਉਹ ਚੀਫ ਇੰਜੀਨੀਅਰ, ਤੇ ਹੁਣ ਇਹ ਜਿਹੜਾ ਡਾਇਰੈਕਟਰ ਜਨਰੇਸ਼ਨ, ਇਹਨੂੰ ਤਾਂ ਖਤਮ ਹੀ ਕਰਤਾ, ਬਰਖਾਸਤ ਹੀ ਕਰਤੀਆਂ ਸੇਵਾਵਾਂ, ਤੇ ਉਹਨੂੰ ਤਾਂ ਜਿਹੜਾ ਹੈ ਮੁਅੱਤਲ ਕੀਤਾ। ਮਤਲਬ ਸਮਝ ਨਹੀਂ ਆਉਂਦੀ ਵੀ ਇਹ ਕੀ ਤਰੀਕਾ ਕੀ ਹੈ। ਕੋਈ ਕਾਰਨ ਦੱਸੋ ਨੋਟਿਸ ਨਹੀਂ, ਕੋਈ ਕੁਛ ਨਹੀਂ, ਚਲੋ ਜੀ ਜਾਓ ਤੁਸੀਂ। ਇਹਦੇ ਪਿੱਛੇ ਹੁਣ ਲੋਕ ਇਹ ਸਮਝਦੇ ਨੇ ਕਿ ਸਰਕਾਰ ਦੀ ਜਿਹੜੀ ਨੀਅਤ ਸਾਫ਼ ਨਹੀਂ ਹੈ।
ਸਰਕਾਰ ਇਹ ਕਰਨਾ ਚਾਹੁੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪਾਵਰਕੌਮ ਦੀਆਂ ਜ਼ਮੀਨਾਂ, ਬਿਜਲੀ ਬੋਰਡ ਦੀਆਂ ਜ਼ਮੀਨਾਂ ਉਹਨਾਂ ਨੂੰ ਵੇਚਿਆ ਜਾਵੇ। ਉਹ ਭਾਈ ਵੇਚ ਕੇ ਪੈਸਾ ਕਿੱਥੇ ਲੈ ਕੇ ਕਿੱਥੇ ਜਾਣਾ? ਪਹਿਲੇ ਲੋਕ ਕਹੀ ਜਾਂਦੇ ਨੇ, ਪਹਿਲੇ ਮਤਲਬ ਲੋਕ ਤਾਂ ਕੈਲਕੂਲੇਟ ਕਰਕੇ ਦੱਸਦੇ ਨੇ ਵੀ ਤੁਹਾਨੂੰ ਇੰਨੀ ਲੱਗਦਾ ਜੀ, ਤੁਹਾਨੂੰ ਤਾਂ ਇਹ ਲੱਗਦਾ ਜੀ ਇੱਥੇ ਕੇਜਰੀਵਾਲ ਆਉਂਦਾ ਜੀ, ਉਹਨਾਂ ਦਾ ਬਣਾਤਾ ਜੀ ਸੀਸ਼ ਮਹਿਲ, ਸਵਾਤੀ ਮਾਲੀਵਾਲ ਕਹਿੰਦੀ ਹੈ, ਜਾਂ ਇੱਥੇ ਮਨੀਸ਼ ਸਿਸੋਦੀਆ, ਜਾਂ ਇੱਥੇ ਸਤਿੰਦਰ ਜੈਨ ਹੈ। ਇਹ ਨੇ ਜੀ 100 ਬੰਦਾ ਹੈ ਕਹਿੰਦੇ ਜੀ, 100। ਮਤਲਬ ਮੈਂ ਉਹ ਸ਼ਬਦ ਨਹੀਂ ਬੋਲਦਾ ਜਿਹੜਾ ਮੀਡੀਆ 'ਚ ਬੋਲਿਆ ਜਾਂਦਾ ਕਿ ਦਿੱਲੀ ਵਾਲੇ ਆ ਕੇ ਇੱਥੇ ਕਰ ਕੀ ਰਹੇ ਨੇ, ਪੰਜਾਬ ਦੇ ਪੈਸੇ ਨੂੰ ਕੀ ਹੋ ਰਿਹਾ। ਅੱਜ ਨਾਲ ਇਹ ਵੀ ਆ ਜਿਹੜੇ ਅਖਬਾਰਾਂ ਨੂੰ ਚੱਕਿਆ, ਅਖਬਾਰਾਂ ਦੇ ਵਿੱਚ ਕੁਛ ਕੀ ਮਿਲਿਆ ਜੀ ਅਖਬਾਰਾਂ ਦੀ, ਉਹਦੇ ਪਿੱਛੇ ਵੀ ਵੱਡੇ ਲੋਕ ਨੇ। ਅਖਬਾਰਾਂ ਦੀ, ਮੀਡੀਆ ਦੀ ਆਜ਼ਾਦੀ ਤੇ ਇਸ ਤਰ੍ਹਾਂ ਨਾ ਛਾਪੇ ਵੱਜਣ, ਇਹ ਵੀ ਲੋਕ ਕਹਿਣ ਲੱਗ ਗਏ। ਬਹੁਤ ਕੁਝ ਚੱਲ ਰਿਹਾ। ਹੁਣ ਹਰਜੀਤ ਸਿੰਘ ਨੂੰ ਦੀਆਂ ਜਿਹੜੀਆਂ ਸੇਵਾਵਾਂ ਬਰਖਾਸਤ ਕੀਤੀਆਂ ਨੇ, ਉਹਦੇ ਪਿੱਛੇ ਹੀ ਹੈ ਕਿ ਜੀ ਇਹ ਇਹਨਾਂ ਦੀ ਸੁਰ 'ਚ ਸੁਰ ਨਹੀਂ ਮਿਲਾਉਂਦਾ ਸੀ ਕਿ ਜੀ ਆਪਾਂ ਜ਼ਮੀਨ ਵੇਚ ਦਈਏ, ਤੇ ਉਹਨਾਂ ਨੇ ਲਿਆਂਦਾ ਇਸ ਕਰਕੇ ਇਸ ਨੂੰ, ਬਸੰਤ ਗਰਗ ਨੂੰ, ਕਿ ਕਰ ਲਓ ਬਸ, ਉਦੋਂ ਬਾਅਦ ਤਿਆਰ। ਉਹਨੂੰ ਮਤਲਬ ਤਾਂ ਕੀਤਾ ਕਿ ਜਿਹੜੀ ਇੰਜੀਨੀਅਰਿੰਗ ਦੀ ਐਸੋਸੀਏਸ਼ਨ ਆ ਉਹਨੂੰ ਕੰਨ ਹੋ ਜਾਣ ਵੀ ਜਿਹੜਾ ਬੋਲੂ ਅਸੀਂ ਉਹਦੇ ਨਾਲ ਇਹ ਕਰਾਂਗੇ, ਤੁਸੀਂ ਇਸ ਦਾ ਵਿਰੋਧ ਛੱਡੋ। ਤੇ ਲੋਕ ਮੁਲਾਜ਼ਮ ਵਿਰੋਧ ਕਰ ਰਹੇ ਨੇ। ਉਹਨਾਂ ਨੇ ਤਾਂ 9 ਤਰੀਕ ਨੂੰ ਤਰਨ ਤਾਰਨ ਰੱਖਿਆ ਜਿਹੜਾ, ਜਿਵੇਂ ਅੱਜ ਕਿਸਾਨਾਂ ਨੇ ਰੱਖਿਆ, ਕਿਸਾਨਾਂ ਨੇ ਵਿਰੋਧ ਕੀਤਾ ਜਿਵੇਂ ਤਰਨ ਤਾਰਨ ਚ ਕੱਲ੍ਹ ਮਾਨ ਸਾਹਿਬ ਦਾ। ਤੁਸੀਂ ਫੜ ਕੇ ਉਹਨਾਂ ਨੂੰ ਚਲੋ ਕਿਤੇ ਦੂਰ ਛੱਡਿਆ, 70 ਕਿਲੋਮੀਟਰ ਦੂਰ, ਤੇ ਲੇਕਿਨ ਉਹਨਾਂ ਦੇ ਮਨਾਂ 'ਚ ਤਾਂ ਆ ਗਿਆ। ਤਾਂ ਜਾਣੀ ਤੁਹਾਡੀ ਜਿਹੜੀ ਉਹਨਾਂ ਦਾ ਅਧਿਕਾਰ ਹੈ ਕਾਲੇ ਝੰਡੇ ਦਿਖਾਉਣ ਦਾ, ਉਹ ਵੀ ਖੋਹ ਲਿਆ। ਤਾਂ ਬਹੁਤ ਸਾਰੀਆਂ ਗੱਲਾਂ ਇਹ ਚੱਲ ਰਹੀਆਂ ਨੇ। ਸੋ ਇਸ ਹਾਲਾਤ ਦੇ ਵਿੱਚ ਅਸੀਂ ਪੰਜਾਬ ਸਰਕਾਰ ਜਿੱਥੇ ਲਾਅ ਐਂਡ ਆਰਡਰ ਤੇ ਘਿਰ ਰਹੀ ਹੈ, ਅੱਜ ਜਦੋਂ ਦੂਜਾ ਖਿਡਾਰੀ ਤੁਰ ਗਿਆ, ਹਲੇ ਪਹਿਲੇ ਦਾ ਸੰਸਕਾਰ ਮਸਾਂ ਮਨਾਇਆ ਵੀ ਕਰ ਲਓ ਜੀ ਤੇਜਪਾਲ ਦਾ, ਆ ਇੱਕ ਦੂਜਾ ਆ ਗਿਆ, ਕਦੇ ਕਿਤੇ ਡਾਕਾ ਪੈ ਰਿਹਾ। ਕੱਲ੍ਹ ਉਹ ਜਿਹੜੇ ਜਿਹਨੇ ਸਾਡਾ ਹੱਕ ਬਣਾਈ ਸੀ ਮੋਹਾਲੀ ਦੇ ਵਿੱਚ, ਉਹਦਾ ਜੁਐਲਰੀ ਸ਼ੋਅ ਤੇ 2 ਕਰੋੜ ਦੇ ਲੁੱਟ ਲਿਆ ਉਸ ਕਲਾਕਾਰ ਦੇ, ਤੋਂ ਇਹ ਲੁੱਟ ਲਏ ਜਾਂ ਚੋਰੀ ਕਰਕੇ ਲੈ ਗਏ। ਸੋ ਇਹ ਬੜੇ ਮਸਲੇ ਵੱਡੇ ਨੇ। ਕਿਸੇ ਨੇ ਹਾਰਨ ਕਰਕੇ ਮੋਹਾਲੀ ਦੇ ਵਿੱਚ, ਕੁਰਾਲੀ ਦੇ ਥੋੜ੍ਹੇ ਜਾਂਦੇ ਅੱਗੇ, ਹਾਰਨ ਕਿਉਂ ਵਜਾ ਕੇ ਮੈਂ ਤੇਥੋਂ ਸਾਈਡ ਮੰਗੀ ਸੀ, ਜਦੋਂ ਰੈੱਡ ਲਾਈਟ ਤੇ ਸਾਈਡ ਤੇ ਖੜ੍ਹੇ, ਉਹਨੇ ਰੋਡਵੇਜ਼ ਦੇ ਡਰਾਈਵਰ ਨੂੰ ਮਾਰਿਆ ਤੇ ਮਾਰ ਕੇ ਉਹਨੂੰ ਮਾਰਤਾ ਰੋਡ ਮਾਰ ਕੇ। ਕਿਸ ਕਿਸਮ ਦਾ ਲਾਅ ਐਂਡ ਆਰਡਰ ਹੈ? ਇੱਧਰ ਵੀ ਤਾਂ ਧਿਆਨ ਦਿਓ। ਬਹੁਤ ਗੱਲਾਂ ਕਰਨ ਵਾਲੀਆਂ ਨੇ। ਅੱਜ ਇੰਨੀਆਂ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ।